ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧਰੂ ਭਗਤ ਪਹਿਲੇ ਜਨਮ ਦੇ ਵਿੱਚ ਇੱਕ ਧਰਮਾਤਮਾ ਰਾਜਾ ਸੀ। ਕਈ ਇਤਿਹਾਸ ਲਿਖਣ ਵਾਲੇ ਇਹ ਕਹਿੰਦੇ ਹਨ ਕਿ ਧਰੂ ਭਗਤ ਪਿਛਲੇ ਜਨਮ ਵਿੱਚ ਇੱਕ ਰਿਖੀ ਸੀ, ਪਰ ਪੂਰੇ ਮਹਾਂਪੁਰਖ ਦੱਸਦੇ ਹਨ ਕਿ ਗੁਰੂ ਸਾਹਿਬਾਂ ਨੇ ਸਾਨੂੰ ਸੁਮੱਤ ਬਖਸ਼ੀ ਕਿ ਧਰੂ ਭਗਤ ਪਿਛਲੇ ਜਨਮ ਵਿੱਚ ਇੱਕ ਧਰਮਾਤਮਾ ਰਾਜਾ ਸੀ। ਧਰੂ ਭਗਤ ਰਾਜਾ ਹੋ ਕੇ ਵੀ ਨਾਮ ਜਪਦਾ ਸੀ ਤੇ ਹੋਰ ਲੋਕਾਂ ਨੂੰ ਨਾਮ ਜਪਾਉਂਦਾ ਸੀ, ਪਰ ਧਰੂ ਭਗਤ ਦਾ ਪਿਛਲੇ ਜਨਮ ਵਿੱਚ ਕੋਈ ਗੁਰੂ ਨਹੀਂ ਸੀ। ਧਰੂ ਭਗਤ ਰਾਜਾ ਹੁੰਦੇ ਹੋਏ ਵੀ ਕੋਈ ਮਾੜਾ ਕੰਮ ਨਹੀਂ ਕਰਦਾ ਸੀ। ਜਦੋਂ ਧਰੂ ਭਗਤ ਦਾ ਅੰਤ ਦਾ ਸਮਾਂ ਆਇਆ ਤਾਂ ਉਸ ਨੂੰ ਖਾਣ ਪੀਣ ਵਾਲੀ ਹਰੇਕ ਚੀਜ਼ ਕੌੜੀ ਲੱਗਣ ਲੱਗ ਪਈ। ਧਰੂ ਭਗਤ ਦੇ ਸਾਹਮਣੇ 36 ਪ੍ਰਕਾਰ ਦੇ ਭੋਜਨ ਬਣਾ ਕੇ ਰੱਖੇ ਗਏ। ਧਰੂ ਭਗਤ ਨੇ ਜਦੋਂ ਮਿੱਠੇ ਚੌਲ ਖਾਧੇ ਤਾਂ ਉਹ ਵੀ ਉਸ ਨੂੰ ਕੌੜੇ ਲੱਗੇ। ਇਸ ਤਰ੍ਹਾਂ ਧਰੂ ਭਗਤ ਨੇ ਜਿਹੜੀ ਵੀ ਚੀਜ਼ ਖਾ ਕੇ ਦੇਖੀ, ਸਾਰੀਆਂ ਹੀ ਚੀਜ਼ਾਂ ਉਸ ਨੂੰ ਕੌੜੀਆਂ ਲੱਗੀਆਂ। ਫੇਰ ਉਸਦੇ ਸਾਹਮਣੇ ਸਾਰੇ ਫਲਾਂ ਦਾ ਇੱਕ ਥਾਲ ਭਰ ਕੇ ਰੱਖਿਆ ਗਿਆ। ਜਦੋਂ ਉਹ ਫਲਾਂ ਦੇ ਵੱਲ ਦੇਖ ਰਿਹਾ ਸੀ ਤਾਂ ਉਸ ਸਮੇਂ ਉਸਦੀ ਜਾਨ ਨਿਕਲ ਗਈ। ਧਰੂ ਭਗਤ ਦੀ ਸੁਰਤੀ ਅੰਤ ਮੌਕੇ ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਰਹਿ ਗਈ, ਜਿਸ ਕਰਕੇ ਉਸ ਨੂੰ ਦੇਵਤੇ ਸੋਨੇ ਦੀ ਪਾਲਕੀ ਵਿੱਚ ਬਿਠਾ ਕੇ ਧਰਮਰਾਜ ਕੋਲ ਲੈ ਜਾਣ ਲੱਗੇ। ਤਾਂ ਧਰੂ ਭਗਤ ਨੇ ਕਿਹਾ ਕਿ ਮੈਂ ਧਰਮਰਾਜ ਦੇ ਕੋਲ ਨਹੀਂ ਜਾਣਾ, ਮੈਂ ਤਾਂ ਸੱਚਖੰਡ ਵਿੱਚ ਜਾਣਾ ਹੈ। ਪਰ ਦੇਵਤੇ ਉਸ ਨੂੰ ਧਰਮਰਾਜ ਦੇ ਵੱਲ ਲੈ ਤੁਰੇ। ਫੇਰ ਧਰੂ ਭਗਤ ਨੇ ਭਗਵਾਨ ਦਾ ਧਿਆਨ ਧਰਿਆ। ਉਸ ਸਮੇਂ ਵਿਸ਼ਨੂੰ ਭਗਵਾਨ ਧਰੂ ਭਗਤ ਦੇ ਕੋਲ ਪ੍ਰਗਟ ਹੋ ਗਏ। ਧਰੂ ਭਗਤ ਨੇ ਕਿਹਾ ਕਿ ਮੈਂ ਤਾਂ ਦਰਗਾਹ ਦੇ ਵਿੱਚ ਜਾਣਾ ਹੈ, ਮੈਂ ਮਾਤ ਲੋਕ ਦੇ ਵਿੱਚ ਨਾਮ ਦੀ ਬਹੁਤ ਕਮਾਈ ਕੀਤੀ ਹੈ। ਵਿਸ਼ਨੂੰ ਭਗਵਾਨ ਨੇ ਕਿਹਾ ਕਿ ਦਰਗਾਹ ਵਿੱਚ ਉਸ ਨੂੰ ਲੈ ਜਾਇਆ ਜਾਂਦਾ ਹੈ ਜਿਸ ਦੀ ਸੁਰਤੀ ਅੰਤ ਮੌਕੇ ਮੇਰੇ ਵਿੱਚ ਹੋਵੇ। ਅੰਤ ਮੌਕੇ ਤੇਰੀ ਸੁਰਤੀ ਤਾਂ 36 ਪ੍ਰਕਾਰ ਦੇ ਪਕਵਾਨਾਂ ਵਿੱਚ ਸੀ।
ਇਸ ਕਰਕੇ ਤੈਨੂੰ ਦਰਗਾਹ ਵਿੱਚ ਨਹੀਂ ਭੇਜ ਸਕਦੇ, ਜਾਂ ਫੇਰ ਤੈਨੂੰ ਦੁਬਾਰਾ ਜਨਮ ਲੈ ਕੇ ਮਾਤ ਲੋਕ ਵਿੱਚ ਜਾਣਾ ਪਵੇਗਾ ਤੇ ਉੱਥੇ ਜਨਮ ਲੈ ਕੇ ਨਾਮ ਜਪਣਾ ਪਵੇਗਾ। ਧਰੂ ਭਗਤ ਨੇ ਕਿਹਾ ਕਿ ਭਗਵਾਨ, ਮੈਂ ਦੁਬਾਰਾ ਜਨਮ ਲੈਣ ਲਈ ਤਿਆਰ ਹਾਂ, ਪਰ ਮੇਰੀਆਂ ਦੋ ਮੰਗਾਂ ਹਨ। ਮੇਰੀਆਂ ਉਹ ਦੋ ਮੰਗਾਂ ਜ਼ਰੂਰ ਪੂਰੀਆਂ ਕਰ ਦੇ। ਭਗਵਾਨ ਨੇ ਕਿਹਾ ਕਿ ਦੱਸ, ਤੇਰੀਆਂ ਦੋ ਮੰਗਾਂ ਕੀ ਹਨ? ਧਰੂ ਭਗਤ ਨੇ ਕਿਹਾ ਕਿ ਮੈਨੂੰ ਜ਼ਿਆਦਾ ਲੰਮੀ ਉਮਰ ਨਾ ਦਵੀਂ, ਮੈਨੂੰ ਛੋਟੀ ਉਮਰ ਵਿੱਚ ਹੀ ਆਪਣੇ ਕੋਲ ਬੁਲਾ ਲਵੀਂ। ਦੂਸਰੀ ਮੰਗ ਇਹ ਹੈ ਕਿ ਜਨਮ ਤੋਂ ਹੀ ਮੇਰੀ ਮਾਂ ਮੇਰੀ ਗੁਰੂ ਹੋਵੇ, ਜਿਹੜੀ ਮੈਨੂੰ ਛੋਟੀ ਉਮਰ ਵਿੱਚ ਹੀ ਨਾਮ ਜਪਣ ਲਾ ਦੇਵੇ। ਭਗਵਾਨ ਨੇ ਕਿਹਾ ਕਿ ਤੇਰੀਆਂ ਮੰਗਾਂ ਬਹੁਤ ਚੰਗੀਆਂ ਹਨ, ਇਸ ਤਰ੍ਹਾਂ ਹੀ ਹੋਵੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਜਿੰਨੇ ਵੀ ਭਗਤਾਂ ਨੇ ਪੂਰਨੇ ਪਾਏ ਹਨ, ਉਹ ਸਾਨੂੰ ਹੀ ਸੁਮੱਤ ਦੇਣ ਦੇ ਵਾਸਤੇ ਪਾਏ ਹਨ। ਫੇਰ ਧਰੂ ਭਗਤ ਨੂੰ ਇੱਕ ਰਾਜੇ ਦੇ ਘਰ ਜਨਮ ਮਿਲਿਆ, ਕਿਉਂਕਿ ਧਰੂ ਭਗਤ ਦੀ ਅੰਤ ਮੌਕੇ ਸੁਰਤੀ 36 ਪ੍ਰਕਾਰ ਦੇ ਭੋਜਨਾਂ ਵਿੱਚ ਸੀ। ਜਦੋਂ ਧਰੂ ਭਗਤ 2 ਸਾਲ ਦਾ ਹੋਇਆ ਤਾਂ ਉਸ ਸਮੇਂ ਰਾਜੇ ਨੇ ਇੱਕ ਹੋਰ ਵਿਆਹ ਕਰਵਾ ਲਿਆ। ਰਾਜੇ ਨੇ ਧਰੂ ਭਗਤ ਤੇ ਉਸ ਦੀ ਮਾਤਾ ਨੂੰ, ਭਾਵ ਆਪਣੀ ਪਹਿਲੀ ਰਾਣੀ ਨੂੰ ਅਲੱਗ ਕਰ ਦਿੱਤਾ। ਧਰੂ ਭਗਤ ਤੇ ਉਸ ਦੀ ਮਾਤਾ ਮਹਿਲ ਦੇ ਸਾਹਮਣੇ ਇੱਕ ਅਲੱਗ ਮਕਾਨ ਵਿੱਚ ਰਹਿਣ ਲੱਗ ਪਏ। ਇਹ ਜੋ ਵੀ ਹੋ ਰਿਹਾ ਸੀ, ਉਹ ਭਗਵਾਨ ਦੀ ਰਜ਼ਾ ਦੇ ਅਨੁਸਾਰ ਬਿਧ ਬਣਦੀ ਜਾ ਰਹੀ ਸੀ। ਜਦੋਂ ਧਰੂ ਭਗਤ 5 ਸਾਲ ਦਾ ਹੋਇਆ ਤਾਂ ਉਸਨੇ ਆਪਣੀ ਮਾਤਾ ਨੂੰ ਪੁੱਛਿਆ ਕਿ ਮਾਤਾ, ਮੇਰਾ ਪਿਤਾ ਕੌਣ ਹੈ? ਮੈਨੂੰ ਮੇਰੇ ਸਾਰੇ ਦੋਸਤ ਪੁੱਛਦੇ ਹਨ ਕਿ ਤੇਰਾ ਪਿਤਾ ਕੌਣ ਹੈ? ਮਾਤਾ ਨੇ ਕਿਹਾ ਕਿ ਉਹ ਸਾਹਮਣੇ ਮਹਿਲ ਦੇ ਵਿੱਚ ਤੇਰਾ ਪਿਤਾ ਬੈਠਾ ਹੈ। ਇਹ ਸੁਣ ਕੇ ਧਰੂ ਭਗਤ ਮਹਿਲ ਦੇ ਵਿੱਚ ਚਲਿਆ ਗਿਆ ਤੇ ਜਾ ਕੇ ਆਪਣੇ ਪਿਤਾ ਦੀ ਗੋਦ ਵਿੱਚ ਬੈਠ ਗਿਆ। ਜਦੋਂ ਧਰੂ ਭਗਤ ਆਪਣੇ ਪਿਤਾ ਦੀ ਗੋਦ ਵਿੱਚ ਬੈਠਿਆ ਤਾਂ ਰਾਜੇ ਨੇ ਉਸ ਨੂੰ ਕੁਝ ਨਹੀਂ ਕਿਹਾ, ਕਿਉਂਕਿ ਰਾਜੇ ਨੂੰ ਪਤਾ ਸੀ ਕਿ ਇਹ ਮੇਰਾ ਪੁੱਤਰ ਹੈ।
ਪਰ ਜਦੋਂ ਰਾਜੇ ਦੀ ਦੂਸਰੀ ਰਾਣੀ ਨੇ ਦੇਖਿਆ ਕਿ ਧਰੂ ਭਗਤ ਰਾਜੇ ਦੀ ਗੋਦ ਵਿੱਚ ਬੈਠਾ ਹੈ, ਤਾਂ ਰਾਣੀ ਨੇ ਧਰੂ ਨੂੰ ਬਾਂਹ ਤੋਂ ਪਕੜ ਕੇ ਖਿੱਚ ਕੇ ਰਾਜੇ ਦੀ ਗੋਦ ਵਿੱਚੋਂ ਉਠਾ ਦਿੱਤਾ ਤੇ ਕਿਹਾ ਕਿ ਜੇ ਇਸ ਦੀ ਗੋਦ ਵਿੱਚ ਬੈਠਣਾ ਹੈ ਤਾਂ ਪਹਿਲਾਂ ਮਰ, ਮਰ ਕੇ ਮੇਰੀ ਕੁੱਖ ਵਿੱਚੋਂ ਜਨਮ ਲੈ, ਫੇਰ ਤੂੰ ਇਸ ਦੀ ਗੋਦ ਵਿੱਚ ਬੈਠ ਸਕਦਾ ਹੈ। ਧਰੂ ਭਗਤ ਉਦਾਸ ਹੋ ਕੇ ਆਪਣੀ ਮਾਤਾ ਕੋਲ ਵਾਪਸ ਆ ਗਿਆ। ਧਰੂ ਭਗਤ ਨੇ ਆਪਣੀ ਮਾਤਾ ਨੂੰ ਪੁੱਛਿਆ ਕਿ ਮਾਤਾ, ਆਪਾਂ ਆਪਣੇ ਪਿਤਾ ਦੇ ਨਾਲ ਕਿਉਂ ਨਹੀਂ ਰਹਿੰਦੇ? ਧਰੂ ਦੀ ਮਾਤਾ ਕਹਿਣ ਲੱਗੀ ਕਿ ਪੁੱਤਰ, ਜਦੋਂ ਮੇਰਾ ਵਿਆਹ ਰਾਜੇ ਦੇ ਨਾਲ ਨਹੀਂ ਹੋਇਆ ਸੀ, ਉਸ ਤੋਂ ਪਹਿਲਾਂ ਮੈਂ ਬਹੁਤ ਨਾਮ ਜਪਦੀ ਸੀ, ਧਾਰਮਿਕ ਸਥਾਨਾਂ ਤੇ ਜਾ ਕੇ ਸੇਵਾ ਕਰਦੀ ਸੀ, ਸਤਸੰਗ ਕਰਦੀ ਸੀ। ਨਾਮ ਜਪਣ ਦੇ ਕਾਰਨ ਮੇਰਾ ਵਿਆਹ ਰਾਜੇ ਦੇ ਨਾਲ ਹੋ ਗਿਆ। ਜਦੋਂ ਮੇਰਾ ਵਿਆਹ ਹੋਇਆ ਤਾਂ ਮੇਰੇ ਬਹੁਤ ਜ਼ਿਆਦਾ ਸੋਨੇ ਦੇ ਗਹਿਣੇ ਪਾਏ ਗਏ, ਮੇਰਾ ਬਹੁਤ ਜ਼ਿਆਦਾ ਵਧੀਆ ਹਾਰ ਸ਼ਿੰਗਾਰ ਕੀਤਾ ਗਿਆ। ਜਦੋਂ ਮੈਂ ਆਪਣੇ ਆਪ ਨੂੰ ਸ਼ੀਸ਼ੇ ਦੇ ਵਿੱਚ ਦੇਖਿਆ ਤਾਂ ਮੈਨੂੰ ਆਪਣੇ ਆਪ ਨੂੰ ਦੇਖ ਕੇ ਬਹੁਤ ਹੰਕਾਰ ਹੋ ਗਿਆ ਕਿ ਮੈਂ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹਾਂ, ਮੈਨੂੰ ਰਾਜ ਭਾਗ ਮਿਲ ਗਿਆ ਹੈ, ਮੈਂ ਰਾਜੇ ਦੀ ਰਾਣੀ ਬਣ ਗਈ ਹਾਂ। ਇਹ ਸਾਰਾ ਕੁਝ ਦੇਖ ਕੇ ਮੇਰੇ ਉੱਪਰ ਮਾਇਆ ਪੈ ਗਈ, ਮੈਨੂੰ ਹੰਕਾਰ ਹੋ ਗਿਆ ਕਿ ਮੈਂ ਰਾਜੇ ਦੀ ਰਾਣੀ ਹਾਂ, ਮੇਰੇ ਅੱਗੇ ਪਿੱਛੇ ਗੋਲੀਆਂ ਫਿਰ ਰਹੀਆਂ ਹਨ, ਮੇਰੇ ਇੱਕ ਇਸ਼ਾਰੇ ਤੇ ਉਹ ਗੋਲੀਆਂ ਸਾਰਾ ਕੰਮ ਕਰ ਦਿੰਦੀਆਂ ਹਨ। ਰਾਜ ਭਾਗ ਮਿਲਣ ਕਰਕੇ ਮੈਂ ਨਾਮ ਜਪਣਾ ਛੱਡ ਦਿੱਤਾ, ਜਿਸ ਕਰਕੇ ਥੋੜ੍ਹੇ ਸਮੇਂ ਬਾਅਦ ਹੀ ਮੇਰੇ ਪੁੰਨ ਘਟ ਗਏ ਤੇ ਮੈਂ ਰਾਜੇ ਨੂੰ ਚੰਗੀ ਲੱਗਣ ਤੋਂ ਹਟ ਗਈ। ਰਾਜੇ ਨੇ ਦੂਸਰਾ ਵਿਆਹ ਕਰਵਾ ਲਿਆ ਤੇ ਮੈਨੂੰ ਆਪਣੇ ਨਾਲੋਂ ਅਲੱਗ ਕਰ ਦਿੱਤਾ, ਜਿਸ ਕਰਕੇ ਮੇਰੀ ਹਾਲਤ ਹੁਣ ਗੋਲੀਆਂ ਨਾਲੋਂ ਵੀ ਭੈੜੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਬਹੁਤ ਵਾਰ ਇਸੇ ਤਰ੍ਹਾਂ ਦੇਖਦੇ ਹਾਂ ਕਿ ਕਈ ਬੀਬੀਆਂ ਜਾਂ ਬੰਦੇ ਵਿਆਹ ਤੋਂ ਪਹਿਲਾਂ ਬਹੁਤ ਸੇਵਾ ਸਿਮਰਨ ਸਤਸੰਗ ਕਰਦੇ ਹਨ, ਪਰ ਵਿਆਹ ਤੋਂ ਬਾਅਦ ਉਹ ਸਾਰਾ ਕੁਝ ਛੱਡ ਦਿੰਦੇ ਹਨ।
ਜਿਸ ਕਰਕੇ ਉਹਨਾਂ ਦੇ ਪੁੰਨ ਬਣਨੇ ਬੰਦ ਹੋ ਜਾਂਦੇ ਹਨ ਤੇ ਉਹਨਾਂ ਦੀ ਹਾਲਤ ਧਰੂ ਭਗਤ ਦੀ ਮਾਤਾ ਵਰਗੀ ਹੋ ਜਾਂਦੀ ਹੈ। ਇਸ ਲਈ ਕਦੇ ਵੀ ਸੇਵਾ, ਸਿਮਰਨ, ਸਤਸੰਗ ਕਰਨਾ ਨਹੀਂ ਛੱਡਣਾ ਚਾਹੀਦਾ। ਇਸ ਨਾਲ ਸਾਡੇ ਪੁੰਨ ਬਣਦੇ ਹਨ ਤੇ ਪੁੰਨਾਂ ਨਾਲ ਹੀ ਸਾਰੇ ਸੁੱਖ ਮਿਲਦੇ ਹਨ। ਮਾਤਾ ਦੀ ਇਹ ਗੱਲ ਸੁਣ ਕੇ ਧਰੂ ਭਗਤ ਕਹਿਣ ਲੱਗਿਆ ਕਿ ਮਾਤਾ, ਰਾਜ ਭਾਗ ਕਿਵੇਂ ਪ੍ਰਾਪਤ ਹੁੰਦਾ ਹੈ? ਹੁਣ ਸੁਣਿਓ ਜੀ, ਧਰੂ ਭਗਤ ਦੀ ਮਾਤਾ ਨੇ ਆਪਣੇ ਪੁੱਤਰ ਨੂੰ ਕੀ ਜਵਾਬ ਦਿੱਤਾ। ਮਾਤਾ ਕਹਿਣ ਲੱਗੀ ਕਿ ਪੁੱਤਰ, ਰਾਜ ਭਾਗ ਨਾਮ ਜਪਣ ਨਾਲ ਮਿਲਦਾ ਹੈ। ਮਾਤਾ ਨੇ ਇਹ ਨਹੀਂ ਕਿਹਾ ਕਿ ਤੂੰ ਵੱਡਾ ਹੋ ਜਾ, ਫਿਰ ਆਪਾਂ ਰਾਜੇ ਦੇ ਉੱਪਰ ਕੇਸ ਕਰ ਦਵਾਂਗੇ, ਆਪਾਂ ਰਾਜੇ ਦੇ ਉੱਪਰ ਚੜ੍ਹਾਈ ਕਰ ਦਵਾਂਗੇ ਤੇ ਆਪਾਂ ਰਾਜੇ ਤੋਂ ਰਾਜ ਖੋਹ ਲਵਾਂਗੇ ਜਾਂ ਆਪਣਾ ਜੋ ਹਿੱਸਾ ਬਣਦਾ ਹੈ ਉਹ ਆਪਾਂ ਲੈ ਲਵਾਂਗੇ। ਅੱਜ ਹਰੇਕ ਘਰ ਵਿੱਚ ਇਹੀ ਗੱਲ ਦੀ ਲੜਾਈ ਹੈ। ਪਤਾ ਨਹੀਂ ਕਿੰਨੇ ਘਰਾਂ ਦੀ ਦਾਸ ਸਟੋਰੀ ਜਾਣਦਾ ਹੈ ਜਿਨ੍ਹਾਂ ਦੇ ਹਿੱਸੇ ਲੈਣ ਕਰਕੇ ਲੜਾਈਆਂ ਕੇਸ ਚੱਲ ਰਹੇ ਹਨ। ਜੇ ਹਰੇਕ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦੇਣ ਤਾਂ ਕਦੇ ਘਰਾਂ ਵਿੱਚ ਲੜਾਈਆਂ ਝਗੜੇ ਨਾ ਹੋਣ, ਕਚਹਿਰੀਆਂ ਵਿੱਚ ਕੇਸ ਨਾ ਚੱਲਣ। ਧਰੂ ਦੀ ਮਾਤਾ ਨੇ 5 ਸਾਲ ਦੇ ਧਰੂ ਨੂੰ ਕਿਹਾ ਕਿ ਪੁੱਤਰ, ਨਾਮ ਜਪਣ ਨਾਲ ਰਾਜ ਮਿਲਦਾ ਹੈ। ਧਰੂ ਨੇ ਪੁੱਛਿਆ ਕਿ ਮਾਤਾ, ਨਾਮ ਕੀ ਹੁੰਦਾ ਹੈ? ਮਾਤਾ ਨੇ ਕਿਹਾ ਕਿ ਤ੍ਰੇਤੇ ਯੁੱਗ ਦੇ ਅਵਤਾਰ ਭਗਵਾਨ ਰਾਮਚੰਦਰ ਜੀ ਹਨ। ਜਿਹੜਾ ਬੰਦਾ 12 ਸਾਲ ਰਾਮ ਰਾਮ ਦਾ ਨਾਮ ਜਪਦਾ ਹੈ ਤਾਂ ਰਾਮ ਭਗਵਾਨ ਉਸ ਕੋਲ ਆ ਜਾਂਦੇ ਹਨ ਤੇ ਉਸ ਨੂੰ ਮੂੰਹੋਂ ਮੰਗੀਆਂ ਦਾਤਾਂ ਦਿੰਦੇ ਹਨ। ਧਰੂ ਨੇ ਪੁੱਛਿਆ ਕਿ ਮਾਤਾ, ਨਾਮ ਕਿਸ ਉਮਰ ਵਿੱਚ ਜਪਣਾ ਚਾਹੀਦਾ ਹੈ? ਮਾਤਾ ਨੇ ਕਿਹਾ ਕਿ ਜਿੰਨੀ ਹੁਣ ਤੇਰੀ ਉਮਰ ਹੈ, ਇਸ ਉਮਰ ਤੋਂ ਹੀ ਨਾਮ ਜਪਣਾ ਚਾਹੀਦਾ ਹੈ। ਧਰੂ ਨੇ ਪੁੱਛਿਆ, ਮਾਤਾ, ਕਿੱਥੇ ਬੈਠ ਕੇ ਨਾਮ ਜਪਾਂ? ਮਾਤਾ ਨੇ ਕਿਹਾ ਕਿ ਪੁੱਤਰ, ਘਰ ਬੈਠ ਕੇ ਨਾਮ ਨਹੀਂ ਜਪ ਹੋਣਾ। ਨਾਮ ਜਪਣ ਦੇ ਲਈ ਇਕਾਂਤ ਜਗ੍ਹਾ ਹੋਣੀ ਚਾਹੀਦੀ ਹੈ। ਤੂੰ ਜੰਗਲ ਦੇ ਵਿੱਚ ਚਲਿਆ ਜਾ, ਜਿੱਥੇ ਕੋਈ ਤਲਾਬ ਜਾਂ ਨਦੀ ਹੋਵੇ, ਉੱਥੇ ਇਸ਼ਨਾਨ ਕਰਕੇ ਕਿਸੇ ਵੱਡੇ ਦਰਖਤ ਦੇ ਥੱਲੇ ਬੈਠ ਕੇ ਰਾਮ ਦਾ ਨਾਮ ਜਪਣ ਲੱਗ ਜਾ।
ਧਰੂ ਦੀ ਮਾਤਾ ਨੇ ਆਪਣੇ 5 ਸਾਲ ਦੇ ਪੁੱਤਰ ਨੂੰ ਜੰਗਲ ਵਿੱਚ ਨਾਮ ਜਪਣ ਦੇ ਲਈ ਭੇਜ ਦਿੱਤਾ। ਧਰੂ ਭਗਤ ਜੰਗਲ ਵਿੱਚ ਇੱਕ ਤਲਾਬ ਦੇ ਕਿਨਾਰੇ ਵੱਡੇ ਬੋਹੜ ਦੇ ਦਰਖਤ ਥੱਲੇ ਬੈਠ ਕੇ ਰਾਮ ਦਾ ਨਾਮ ਜਪਣ ਲੱਗ ਪਿਆ। ਹੁਣ ਕਈ ਸੋਚਦੇ ਹਨ ਕਿ 5 ਸਾਲ ਦਾ ਬੱਚਾ ਕਿਵੇਂ ਇਕੱਲਾ ਜੰਗਲ ਵਿੱਚ ਜਾ ਕੇ ਨਾਮ ਜਪਣ ਲੱਗ ਪਿਆ, ਪਰ ਇਹ ਸਾਰੀ ਗੱਲ ਪਿਛਲੇ ਜਨਮਾਂ ਦੀ ਕਮਾਈ ਦੇ ਕਾਰਨ ਹੁੰਦੀ ਹੈ। ਜਿਸ ਬੱਚੇ ਦੀ ਪਿਛਲੇ ਜਨਮਾਂ ਦੀ ਭਗਤੀ ਹੁੰਦੀ ਹੈ, ਉਸ ਦੀ ਆਤਮਾ ਬਹੁਤ ਬਲਵਾਨ ਹੁੰਦੀ ਹੈ, ਕਿਉਂਕਿ ਨਾਮ ਦੇ ਵਿੱਚ ਬਹੁਤ ਜ਼ਿਆਦਾ ਪਾਵਰ ਹੈ। ਧਰੂ ਭਗਤ ਨੂੰ ਜਦੋਂ ਰਾਮ ਦਾ ਨਾਮ ਜਪਦੇ ਹੋਏ ਰਾਤ ਹੋ ਗਈ ਤਾਂ ਉਸ ਸਮੇਂ ਨਾਰਦ ਮੁਨੀ ਉੱਥੋਂ ਦੀ ਲੰਘਿਆ ਜਾ ਰਿਹਾ ਸੀ। ਇਹ ਸਾਰੀ ਬਿਧ ਭਗਵਾਨ ਦੀ ਹੀ ਬਣਾਈ ਹੋਈ ਸੀ। ਨਾਰਦ ਨੇ ਰਾਮ ਦੇ ਨਾਮ ਦੀ ਆਵਾਜ਼ ਸੁਣੀ ਤੇ ਨਾਰਦ ਸੋਚਣ ਲੱਗਿਆ ਕਿ ਜਾਨਵਰਾਂ ਦੀ ਆਵਾਜ਼ਾਂ ਦੇ ਨਾਲ-ਨਾਲ ਰਾਮ ਰਾਮ ਜਪਣ ਦੀ ਆਵਾਜ਼ ਵੀ ਆ ਰਹੀ ਹੈ। ਇਹ ਕੋਈ ਜਾਨਵਰ ਬੋਲ ਰਿਹਾ ਹੈ, ਇਹ ਆਵਾਜ਼ ਕਿੱਥੋਂ ਆ ਰਹੀ ਹੈ? ਰਾਤ ਦਾ ਸਮਾਂ ਸੀ। ਨਾਰਦ ਨੇ ਕੋਲ ਜਾ ਕੇ ਦੇਖਿਆ ਤਾਂ ਇੱਕ ਛੋਟਾ ਜਿਹਾ ਬੱਚਾ ਰਾਮ ਦਾ ਨਾਮ ਜਪ ਰਿਹਾ ਸੀ। ਨਾਰਦ ਨੇ ਧਰੂ ਨੂੰ ਪੁੱਛਿਆ ਕਿ ਤੂੰ ਕੌਣ ਹੈ, ਇੱਥੇ ਬੈਠ ਕੇ ਰਾਮ ਦਾ ਨਾਮ ਕਿਉਂ ਜਪ ਰਿਹਾ ਹੈ? ਅੱਧੀ ਰਾਤ ਦਾ ਸਮਾਂ ਹੈ। ਧਰੂ ਭਗਤ ਨੇ ਆਪਣੀ ਸਾਰੀ ਗੱਲ ਨਾਰਦ ਮੁਨੀ ਨੂੰ ਦੱਸੀ। ਨਾਰਦ ਸਾਰੀ ਗੱਲ ਸੁਣ ਕੇ ਬੜਾ ਹੈਰਾਨ ਹੋਇਆ। ਨਾਰਦ ਧਰੂ ਭਗਤ ਦੇ ਕੋਲੋਂ ਸਿੱਧਾ ਹੀ ਧਰੂ ਭਗਤ ਦੇ ਪਿਤਾ ਭਾਵ ਰਾਜੇ ਦੇ ਕੋਲ ਚਲਿਆ ਗਿਆ ਤੇ ਉਸ ਨੂੰ ਜਾ ਕੇ ਕਿਹਾ ਕਿ ਤੇਰਾ ਇੰਨਾ ਸੋਹਣਾ ਨੈਣ ਨਕਸ਼ਾਂ ਵਾਲਾ ਪੁੱਤਰ ਹਜੇ ਜੋ 5 ਸਾਲ ਦਾ ਹੈ, ਉਹ ਜੰਗਲ ਵਿੱਚ ਬੈਠ ਕੇ ਰਾਮ ਦਾ ਨਾਮ ਜਪ ਰਿਹਾ ਹੈ ਤਾਂ ਜੋ ਉਸ ਨੂੰ ਰਾਜ ਮਿਲ ਜਾਵੇ। ਨਾਰਦ ਨੇ ਰਾਜੇ ਨੂੰ ਸਮਝਾਇਆ ਕਿ ਇੱਕ ਦਿਨ ਮਰਨਾ ਹੈ, ਸਾਰਾ ਰਾਜ ਪਾਟ ਇੱਥੇ ਹੀ ਪਿਆ ਰਹਿ ਜਾਣਾ ਹੈ। ਤੂੰ ਆਪਣੇ ਪੁੱਤਰ ਨੂੰ ਜੰਗਲ ਦੇ ਵਿੱਚੋਂ ਘਰੇ ਲੈ ਆ ਤੇ ਉਸ ਨੂੰ ਅੱਧਾ ਰਾਜ ਦੇ ਦੇ। ਤੇਰਾ ਇੰਨਾ ਲਾਇਕ ਪੁੱਤਰ ਹੈ, ਤੈਨੂੰ ਹੋਰ ਇਹੋ ਜਿਹਾ ਪੁੱਤਰ ਨਹੀਂ ਮਿਲਣਾ।
ਰਾਜੇ ਨੇ ਆਪਣੀ ਪਹਿਲੀ ਰਾਣੀ ਨੂੰ ਜਾ ਕੇ ਪੁੱਛਿਆ ਕਿ ਧਰੂ ਕਿੱਥੇ ਹੈ? ਰਾਣੀ ਨੇ ਰਾਜੇ ਨੂੰ ਸਾਰੀ ਗੱਲ ਦੱਸੀ ਤੇ ਕਿਹਾ ਕਿ ਉਹ ਜੰਗਲ ਵਿੱਚ ਬੈਠ ਕੇ ਨਾਮ ਜਪ ਰਿਹਾ ਹੈ। ਰਾਜਾ ਸਵੇਰੇ ਰੱਥ ਤੇ ਬੈਠ ਕੇ ਦੋਨੋਂ ਰਾਣੀਆਂ ਨੂੰ ਨਾਲ ਲੈ ਕੇ ਧਰੂ ਭਗਤ ਦੇ ਕੋਲ ਚਲਿਆ ਗਿਆ। ਜਦੋਂ ਰਾਜੇ ਨੇ ਜਾ ਕੇ ਦੇਖਿਆ ਤਾਂ ਧਰੂ ਭਗਤ ਬੈਠਾ ਰਾਮ ਦਾ ਨਾਮ ਜਪ ਰਿਹਾ ਸੀ। ਇਹ ਦੇਖ ਕੇ ਰਾਜੇ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ ਤੇ ਰਾਜੇ ਨੇ ਜਾ ਕੇ ਧਰੂ ਭਗਤ ਨੂੰ ਮੱਥਾ ਟੇਕਿਆ ਤੇ ਕਿਹਾ ਕਿ ਪੁੱਤਰ, ਮੈਂ ਤੈਨੂੰ ਹੁਣੇ ਹੀ ਅੱਧਾ ਰਾਜ ਦੇ ਦਿੰਦਾ ਹਾਂ, ਤੂੰ ਮੇਰੇ ਨਾਲ ਚੱਲ। ਧਰੂ ਨੇ ਇਹ ਸੁਣ ਕੇ ਆਪਣੀ ਮਾਤਾ ਵੱਲ ਦੇਖਿਆ ਤੇ ਮਾਤਾ ਨੇ ਧਰੂ ਨੂੰ ਇਸ਼ਾਰੇ ਨਾਲ ਸਮਝਾਇਆ ਕਿ ਪੁੱਤਰ, ਹਜੇ ਤਾਂ ਸਿਰਫ ਇੱਕ ਰਾਤ ਬੀਤੀ ਹੈ, ਇੱਕ ਰਾਤ ਜਪਣ ਦੇ ਨਾਲ ਅੱਧਾ ਰਾਜ ਮਿਲ ਰਿਹਾ ਹੈ। ਜੇ ਕਿਤੇ 12 ਸਾਲ ਜਪਿਆ ਜਾਵੇ ਤਾਂ ਪਤਾ ਨਹੀਂ ਕਿਹੋ ਜਿਹਾ ਰਾਜ ਮਿਲੇਗਾ। ਧਰੂ ਦੀ ਆਤਮਾ ਬਹੁਤ ਬਲਵਾਨ ਸੀ। ਧਰੂ ਨੇ ਕਿਹਾ ਕਿ ਪਿਤਾ ਜੀ, ਮੈਂ ਤਾਂ ਹੁਣ 12 ਸਾਲ ਹੀ ਨਾਮ ਜਪਣਾ ਹੈ, ਮੈਂ ਤੁਹਾਡੇ ਨਾਲ ਨਹੀਂ ਜਾਣਾ, ਮੈਨੂੰ ਅੱਧਾ ਰਾਜ ਨਹੀਂ ਚਾਹੀਦਾ। ਇਹ ਗੱਲ ਸੁਣ ਕੇ ਮਤਰੇਈ ਮਾਂ ਮਨ ਹੀ ਮਨ ਬਹੁਤ ਖੁਸ਼ ਹੋ ਗਈ ਕਿ ਸ਼ੁਕਰ ਹੈ ਇਸਨੇ ਰਾਜੇ ਨੂੰ ਜਵਾਬ ਦੇ ਦਿੱਤਾ ਹੈ, ਮੇਰੇ ਸਿਰ ਤੋਂ ਬਲਾ ਟਲੀ। ਰਾਜੇ ਦੇ ਬਹੁਤ ਕਹਿਣ ਤੇ ਸਮਝਾਉਣ ਤੇ ਵੀ ਧਰੂ ਨਾ ਮੰਨਿਆ। ਫੇਰ ਰਾਜਾ ਤੇ ਦੋਨੋਂ ਰਾਣੀਆਂ ਵਾਪਸ ਮੁੜ ਆਏ। ਧਰੂ ਭਗਤ ਰਾਮ ਦਾ ਨਾਮ ਜਪੀ ਗਿਆ। ਇਸ ਤਰ੍ਹਾਂ ਨਾਮ ਜਪਦੇ ਹੋਏ ਧਰੂ ਨੂੰ 4 ਸਾਲ ਬੀਤ ਗਏ। ਨਾਰਦ ਜਦੋਂ ਵੀ ਉੱਥੋਂ ਲੰਘਦਾ ਸੀ ਤਾਂ ਉਹ ਧਰੂ ਨੂੰ ਦੇਖਦਾ ਸੀ ਕਿ ਧਰੂ ਆਪਣੀ ਭਗਤੀ ਦੇ ਵਿੱਚ ਪੱਕਾ ਹੈ, ਇਹ ਜ਼ਰੂਰ ਭਗਵਾਨ ਨੂੰ ਖੁਸ਼ ਕਰ ਲਵੇਗਾ। ਇੱਕ ਦਿਨ ਨਾਰਦ ਇੰਦਰ ਦੇ ਕੋਲ ਇੰਦਰਪੁਰੀ ਚਲਿਆ ਗਿਆ। ਨਾਰਦ ਨੇ ਇੰਦਰ ਨੂੰ ਜਾ ਕੇ ਕਿਹਾ ਕਿ ਮਾਤ ਲੋਕ ਵਿੱਚ ਇੱਕ ਛੋਟਾ ਜਿਹਾ ਬੱਚਾ ਨਾਮ ਜਪ ਰਿਹਾ ਹੈ, ਮੈਨੂੰ ਉਸ ਨੂੰ ਦੇਖਦੇ ਹੋਏ 4 ਸਾਲ ਹੋ ਗਏ ਹਨ। ਉਸ ਦੀ ਭਗਤੀ ਪੂਰੀ ਹੋਣ ਵਿੱਚ ਥੋੜਾ ਸਮਾਂ ਹੀ ਰਹਿ ਗਿਆ ਹੈ। ਇਹ ਸੁਣ ਕੇ ਇੰਦਰ ਦਾ ਸਿੰਘਾਸਣ ਡੋਲਣ ਲੱਗ ਪਿਆ। ਇੰਦਰ ਨੇ ਨਾਰਦ ਨੂੰ ਕਿਹਾ ਕਿ ਤੂੰ ਬਰਮਾ ਦਾ ਮੁੰਡਾ ਹੈ, ਤੂੰ ਬਰਮਾ ਨੂੰ ਜਾ ਕੇ ਕਹਿ ਕਿ ਕਿਤੇ ਉਹ ਬੱਚਾ ਮੇਰਾ ਰਾਜ ਨਾ ਮੰਗ ਲਵੇ। ਨਾਰਦ ਕਹਿਣ ਲੱਗਿਆ ਕਿ ਤੂੰ ਮੇਰੇ ਨਾਲ ਬਰਮਾ ਦੇ ਕੋਲ ਚੱਲ।
ਤੂੰ ਆਪ ਹੀ ਚੱਲ ਕੇ ਬੇਨਤੀ ਕਰ ਲੈ। ਨਾਰਦ ਦੇ ਨਾਲ ਇੰਦਰ ਬਰਮਾ ਦੇ ਕੋਲ ਆ ਗਿਆ। ਇੰਦਰ ਨੇ ਬਰਮਾ ਨੂੰ ਕਿਹਾ ਕਿ ਇੱਕ ਬੱਚਾ ਮਾਤਲੋਕ ਵਿੱਚ ਬੈਠਾ ਨਾਮ ਜਪ ਰਿਹਾ ਹੈ, ਕਿਤੇ ਉਹ ਮੇਰਾ ਰਾਜ ਹੀ ਨਾ ਮੰਗ ਲਵੇ। ਤੁਸੀਂ ਇਸ ਗੱਲ ਦਾ ਖਿਆਲ ਰੱਖਿਓ, ਉਸ ਨੂੰ ਮੇਰਾ ਰਾਜ ਨਾ ਦੇ ਦਿਓ, ਉਹਨੂੰ ਕੁਝ ਹੋਰ ਦੇ ਦਿਓ। ਬਰਮਾ ਨੇ ਕਿਹਾ ਕਿ ਮੈਂ ਤਾਂ ਇਸ ਗੱਲ ਦਾ ਖਿਆਲ ਰੱਖ ਲਵਾਂਗਾ, ਪਰ ਜੇ ਵਿਸ਼ਨੂੰ ਨੇ ਉਸ ਨੂੰ ਤੇਰਾ ਰਾਜ ਦੇ ਦਿੱਤਾ, ਫੇਰ ਮੈਂ ਕੁਝ ਨਹੀਂ ਕਰ ਸਕਦਾ। ਇੰਦਰ ਨੇ ਕਿਹਾ ਕਿ ਆਪਾਂ ਵਿਸ਼ਨੂੰ ਭਗਵਾਨ ਦੇ ਕੋਲ ਚੱਲਦੇ ਹਾਂ। ਫਿਰ ਬਰਮਾ, ਨਾਰਦ ਤੇ ਇੰਦਰ ਵਿਸ਼ਨੂੰ ਭਗਵਾਨ ਕੋਲ ਚਲੇ ਗਏ। ਵਿਸ਼ਨੂੰ ਭਗਵਾਨ ਨੂੰ ਵੀ ਇੰਦਰ ਨੇ ਉਹੀ ਗੱਲ ਕਹੀ। ਵਿਸ਼ਨੂੰ ਭਗਵਾਨ ਨੇ ਕਿਹਾ ਕਿ ਮੈਂ ਤਾਂ ਇਸ ਗੱਲ ਦਾ ਖਿਆਲ ਰੱਖ ਲਵਾਂਗਾ, ਪਰ ਜੇ ਸ਼ਿਵਜੀ ਨੇ ਉਸ ਨੂੰ ਤੇਰਾ ਰਾਜ ਦੇ ਦਿੱਤਾ ਤਾਂ ਮੈਂ ਕੁਝ ਨਹੀਂ ਕਰ ਸਕਦਾ। ਇੰਦਰ, ਨਾਰਦ, ਬਰਮਾ ਤੇ ਵਿਸ਼ਨੂੰ ਇਕੱਠੇ ਹੋ ਕੇ ਸ਼ਿਵਜੀ ਕੋਲ ਆ ਗਏ। ਇੰਦਰ ਨੇ ਜਦੋਂ ਉਹੀ ਗੱਲ ਸ਼ਿਵਜੀ ਭਗਵਾਨ ਨੂੰ ਕਹੀ ਤਾਂ ਸ਼ਿਵਜੀ ਭਗਵਾਨ ਨੇ ਕਿਹਾ ਕਿ ਮੇਰਾ ਤਾਂ ਇਹੀ ਕਾਨੂੰਨ ਹੈ, ਜੋ 12 ਸਾਲ ਭਗਤੀ ਕਰਕੇ ਕੁਝ ਵੀ ਮੰਗਦਾ ਹੈ, ਮੈਂ ਉਸ ਨੂੰ ਅਵਸ਼ ਉਹੀ ਚੀਜ਼ ਦੇ ਦਿੰਦਾ ਹਾਂ। ਮੈਂ ਆਪਣਾ ਕਾਨੂੰਨ ਨਹੀਂ ਤੋੜ ਸਕਦਾ। ਵਿਸ਼ਨੂੰ ਭਗਵਾਨ ਨੇ ਵੀ ਕਿਹਾ ਕਿ ਮੇਰਾ ਵੀ ਇਹੀ ਕਾਨੂੰਨ ਹੈ, ਮੈਂ ਤੇਰੇ ਰਾਜ ਨੂੰ ਬਚਾਉਣ ਦੀ ਖਾਤਰ ਆਪਣਾ ਕਾਨੂੰਨ ਕਿਉਂ ਖਰਾਬ ਕਰਾਂ? ਉਸ ਬੱਚੇ ਨੇ ਜੋ ਵੀ ਮੰਗਿਆ, ਮੈਂ ਤਾਂ ਉਹੀ ਉਸ ਨੂੰ ਦੇ ਦਵਾਂਗਾ। ਇਹ ਸੁਣ ਕੇ ਇੰਦਰ ਨੂੰ ਦੌਰਾ ਪੈ ਗਿਆ। ਇੰਦਰ ਬੇਹੋਸ਼ ਹੋ ਕੇ ਡਿੱਗ ਪਿਆ। ਥੋੜੀ ਦੇਰ ਬਾਅਦ ਇੰਦਰ ਨੂੰ ਜਦੋਂ ਹੋਸ਼ ਆਈ ਤਾਂ ਇੰਦਰ ਨੇ ਬਰਮਾ, ਵਿਸ਼ਨੂੰ ਤੇ ਸ਼ਿਵਜੀ ਨੂੰ ਕਿਹਾ ਕਿ ਮੇਰੀ ਤਾਂ ਬਹੁਤ ਬੁਰੀ ਹਾਲਤ ਹੋ ਗਈ ਹੈ, ਤੁਸੀਂ ਕੁਝ ਕਰੋ, ਮੇਰੀ ਜਾਨ ਬਚਾਓ। ਇੰਦਰ ਨੇ ਕਿਹਾ ਕਿ ਆਪਾਂ ਹੁਣੇ ਹੀ ਉਸ ਬੱਚੇ ਕੋਲ ਜਾ ਕੇ ਪੁੱਛ ਲੈਂਦੇ ਹਾਂ ਕਿ ਉਸ ਦੀ ਕੀ ਮੰਗ ਹੈ। ਇਸ ਨਾਲ ਆਪਾਂ ਨੂੰ ਪਤਾ ਲੱਗ ਜਾਵੇਗਾ ਕਿ ਉਹ ਕਿਉਂ ਨਾਮ ਜਪ ਰਿਹਾ ਹੈ। ਇੰਦਰ ਦੇ ਨਾਲ ਬਰਮਾ, ਵਿਸ਼ਨੂੰ, ਸ਼ਿਵਜੀ ਤੇ ਨਾਰਦ ਉਸ ਬੱਚੇ ਦੇ ਕੋਲ ਆ ਗਏ। ਬਰਮਾ ਨੇ ਧਰੂ ਨੂੰ ਪੁੱਛਿਆ ਕਿ ਤੇਰੀ ਕੀ ਮੰਗ ਹੈ? ਧਰੂ ਦੀ ਪਿਛਲੇ ਜਨਮਾਂ ਦੀ ਕਮਾਈ ਹੋਣ ਕਰਕੇ ਆਤਮਾ ਬਹੁਤ ਬਲਵਾਨ ਸੀ। ਜਿਸ ਦੀ ਆਤਮਾ ਬਲਵਾਨ ਹੁੰਦੀ ਹੈ, ਉਸ ਨੂੰ ਗੱਲ ਕਰਨ ਦੀ ਬਹੁਤ ਜਾਂਚ ਹੁੰਦੀ ਹੈ।
ਧਰੂ ਨੇ ਬਰਮਾ ਨੂੰ ਪੁੱਛਿਆ ਕਿ ਮੈਂ ਜੋ ਮੰਗੂੰਗਾ ਉਹ ਤੁਸੀਂ ਮੈਨੂੰ ਮੇਰੀ ਕਮਾਈ ਵਿੱਚੋਂ ਦੇਵੋਗੇ ਜਾਂ ਆਪਣੀ ਕਮਾਈ ਵਿੱਚੋਂ ਦੇਵੋਗੇ? ਬਰਮਾ ਨੇ ਕਿਹਾ ਕਿ ਅਸੀਂ ਆਪਣੀ ਕਮਾਈ ਵਿੱਚੋਂ ਕਿਸੇ ਨੂੰ ਕੁਝ ਨਹੀਂ ਦਿੰਦੇ, ਅਸੀਂ ਹਰੇਕ ਬੰਦੇ ਨੂੰ ਉਸਦੀ ਕਮਾਈ ਵਿੱਚੋਂ ਹੀ ਦਿੰਦੇ ਹਾਂ। ਧਰੂ ਨੇ ਕਿਹਾ ਕਿ ਹਜੇ ਤਾਂ ਮੇਰੀ ਕਮਾਈ 4 ਸਾਲ ਦੀ ਹੀ ਹੋਈ ਹੈ, ਜਦੋਂ 12 ਸਾਲ ਪੂਰੇ ਹੋ ਗਏ ਤੁਸੀਂ ਉਸ ਵੇਲੇ ਆਇਓ, ਉਦੋਂ ਮੈਂ ਤੁਹਾਨੂੰ ਆਪਣੀ ਮੰਗ ਦੱਸੂੰਗਾ। ਇਸੇ ਤਰ੍ਹਾਂ ਵਿਸ਼ਨੂੰ ਨੇ ਧਰੂ ਨੂੰ ਪੁੱਛਿਆ ਕਿ ਤੇਰੀ ਕੀ ਮੰਗ ਹੈ? ਫਿਰ ਸ਼ਿਵਜੀ ਨੇ ਪੁੱਛਿਆ ਕਿ ਤੇਰੀ ਕੀ ਮੰਗ ਹੈ? ਧਰੂ ਨੇ ਸਭ ਨੂੰ ਉਹੀ ਉੱਤਰ ਦਿੱਤਾ ਕਿ 12 ਸਾਲ ਬਾਅਦ ਆਇਓ, ਉਦੋਂ ਮੈਂ ਮੰਗ ਮੰਗੂੰਗਾ। ਇਹ ਸੁਣ ਕੇ ਬਰਮਾ, ਵਿਸ਼ਨੂੰ, ਸ਼ਿਵਜੀ ਨੇ ਕਿਹਾ ਕਿ ਠੀਕ ਹੈ, ਹੁਣ ਆਪਾਂ ਚੱਲਦੇ ਹਾਂ ਤੇ 12 ਸਾਲ ਪੂਰੇ ਹੋਣ ਤੇ ਫੇਰ ਇਸ ਕੋਲ ਆਵਾਂਗੇ। ਇਹ ਸੁਣ ਕੇ ਇੰਦਰ ਦੇ ਦਿਲ ਦੀ ਧੜਕਣ ਫੇਰ ਵੱਧ ਗਈ। ਇੰਦਰ ਨੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਨਾ ਕਰੋ, 12 ਸਾਲ ਮੈਂ ਹਰ ਵੇਲੇ ਚਿੰਤਾ ਦੇ ਵਿੱਚ ਹੀ ਰਹਾਂਗਾ। ਤੁਸੀਂ ਇਸ ਨੂੰ ਕਹੋ ਕਿ ਅਸੀਂ ਤੈਨੂੰ ਆਪਣੀ ਕਮਾਈ ਵਿੱਚੋਂ 12 ਸਾਲ ਦੀ ਕਮਾਈ ਦਾ ਫਲ ਦਿੰਦੇ ਹਾਂ ਤੇ ਤੂੰ ਆਪਣੀ ਹੁਣੇ ਹੀ ਮੰਗ ਦੱਸ। ਫਿਰ ਬਰਮਾ ਨੇ ਕਿਹਾ ਕਿ ਬੱਚਾ, ਅਸੀਂ ਤੈਨੂੰ ਆਪਣੀ 12 ਸਾਲ ਦੀ ਕਮਾਈ ਦਾ ਫਲ ਦਿੰਦੇ ਹਾਂ, ਤੂੰ ਆਪਣੀ ਮੰਗ ਦੱਸ। ਇਸੇ ਤਰ੍ਹਾਂ ਵਿਸ਼ਨੂੰ ਤੇ ਸ਼ਿਵਜੀ ਨੇ ਵੀ ਕਿਹਾ। ਧਰੂ ਨੇ ਕਿਹਾ ਕਿ ਠੀਕ ਹੈ, ਮੇਰੀ ਮੰਗ ਇਹ ਹੈ ਕਿ ਮੈਂ ਰਾਜ ਮੁਕਤੀ ਨਾ ਮੰਗਦਾ, ਪ੍ਰੀਤੀ ਤੇਰੇ ਚਰਨਾਂ ਦੀ। ਮੈਨੂੰ ਭਗਵਾਨ ਰਾਜ ਨਹੀਂ ਚਾਹੀਦਾ, ਨਾ ਮੈਨੂੰ ਮੁਕਤੀ ਚਾਹੀਦੀ ਹੈ, ਮੈਨੂੰ ਤੇਰੇ ਚਰਨਾਂ ਦੀ ਪ੍ਰੀਤੀ ਚਾਹੀਦੀ ਹੈ। ਇਹ ਸੁਣ ਕੇ 33 ਕਰੋੜ ਦੇਵਤਾ ਪ੍ਰਗਟ ਹੋ ਗਿਆ ਤੇ 33 ਕਰੋੜ ਦੇਵਤੇ ਨੇ ਧਰੂ ਭਗਤ ਦੇ ਉੱਪਰ ਫੁੱਲਾਂ ਦੀ ਵਰਖਾ ਕੀਤੀ। ਇਹ ਸੁਣ ਕੇ ਇੰਦਰ ਦੇ ਸਾਹ ਵਿੱਚ ਸਾਹ ਆਇਆ। ਫਿਰ ਬਰਮਾ, ਵਿਸ਼ਨੂੰ, ਸ਼ਿਵਜੀ ਨੇ ਆਪਣੀ 12 ਸਾਲ ਦੀ ਕਮਾਈ ਨਹੀਂ ਦਿੱਤੀ, ਬਲਕਿ ਧਰੂ ਭਗਤ ਨੂੰ 12-12 ਹਜ਼ਾਰ ਸਾਲ ਦੀ ਭਗਤੀ ਦਾ ਫਲ ਦਿੱਤਾ। ਬਾਰੋ ਤੀਆ 36, ਤੇ ਧਰੂ ਦੀ 4 ਸਾਲ ਦੀ ਆਪਣੀ ਕਮਾਈ ਸੀ। ਧਰੂ ਭਗਤ ਨੂੰ 40,000 ਵਰ੍ਹੇ ਦਰਗਾਹ ਦਾ ਰਾਜ ਮਿਲਿਆ। ਧਰੂ ਭਗਤ ਨੂੰ ਬਰਮਾ, ਵਿਸ਼ਨੂੰ, ਸ਼ਿਵਜੀ ਤੇ ਇੰਦਰ ਦੇਵਤਾ ਚੌਰ ਕਰਦਾ ਹੋਇਆ ਦਰਗਾਹ ਵਿੱਚ ਲੈ ਕੇ ਗਏ। ਅੱਜ ਧਰੂ ਭਗਤ ਦਰਗਾਹ ਦੇ ਵਿੱਚ ਬੈਠਾ ਹੈ। ਉਸ ਕੋਲ 40,000 ਵਰ੍ਹੇ ਦਾ ਦਰਗਾਹ ਦਾ ਰਾਜ ਹੈ। ਇਸੇ ਕਰਕੇ ਗੁਰੂ ਸਾਹਿਬਾਂ ਨੇ ਗੁਰਬਾਣੀ ਦੇ ਵਿੱਚ ਫਰਮਾਇਆ ਹੈ, ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।